ਉਹ ਗੋਇਲ ਸਾਹਿਬ, ਤੁਹਾਨੂੰ ਤਾਂ ਤੁਹਾਡੇ ਪਠਾਨ ਮਾਜਰੇ ਨੇ ਕਿਹਾ ਤਾਂ ਜ਼ਿੰਮੇਵਾਰ ਹੋ ਤੁਸੀਂ। ਫੁੱਫੜ ਜੀ ਨੇ ਸਾਰੇ ਪੰਜਾਬ 'ਚ ਜ਼ੋਰ ਪਾ ਕੇ ਗੱਲ ਕਹੀ ਹੈ ਕਿ ਕ੍ਰਿਸ਼ਨ ਕੁਮਾਰ ਰਿਸਪੌਂਸਿਬਲ ਹੈ, ਕੱਢੋ ਕ੍ਰਿਸ਼ਨ ਕੁਮਾਰ ਨੂੰ ਜੇ ਪੰਜਾਬ ਬਚਾਉਣਾ। ਤੇ ਸਾਰਾ ਪੰਜਾਬ ਮੰਨਦਾ। ਸਪੀਕਰ ਸਾਹਿਬ, ਇਹ ਨੈਚੁਰਲ ਡਿਜ਼ਾਸਟਰ ਤੇ ਹੈ ਹੈ ਬਚਾਇਆ ਜਾ ਸਕਦਾ ਸੀ। ਬਹੁਤ ਹੱਦ ਤੱਕ ਰਿਸਪੌਂਸਿਬਿਲਿਟੀ ਡਾਇਰੈਕਟਲੀ ਮਿਸਟਰ ਗੋਇਲ ਦੀ ਤੇ ਕ੍ਰਿਸ਼ਨ ਕੁਮਾਰ ਦੀ, ਇਸ ਇਰੀਗੇਸ਼ਨ ਮਹਿਕਮੇ ਦੀ। ਇਹ ਸੁੱਤੇ ਸੀ। ਇਹਨਾਂ ਨੇ ਦੋ ਸੌ ਸੱਤਰ ਪਚੱਤਰ ਕਰੋੜ ਰੁਪਈਆ ਦੱਸਿਆ। ਮੈਂ ਦਾਅਵੇ ਨਾਲ ਕਹਿ ਸਕਦਾ, ਤੁਸੀਂ ਮੇਰੇ ਏਰੀਆ ਦੀ ਗੱਲ ਕਰਦੇ। ਇਹਨਾਂ ਨੇ ਕਿਹਾ ਸੀ ਅੱਠ ਹਜ਼ਾਰ ਕਿਲੋਮੀਟਰ ਦੀਆਂ ਜਿਹੜੀਆਂ ਡਰੇਨਾਂ ਨੇ, ਇੰਟਰਨਲ ਡਰੇਨਸ, ਸਾਡੇ ਮਹਿਕਮੇ ਨੇ ਸਾਫ਼ ਕੀਤੀਆਂ। ਇੱਥੇ ਹਾਊਸ 'ਚ ਜਵਾਬ ਦਿੰਦੇ ਕਿਹਾ ਸੀ ਇਹ ਚੁਹੱਤਰ ਸਾਲਾਂ 'ਚ ਕਿਸੇ ਸਰਕਾਰ ਨੇ ਕੰਮ ਨਹੀਂ ਕੀਤਾ। ਮੈਂ ਦਾਅਵੇ ਨਾਲ as leader of the opposition ਕਹਿ ਰਿਹਾ, ਟੋਟਲ ਬੇਬੁਨਿਆਦ, ਟੋਟਲ ਝੂਠਾ ਬਿਆਨ। ਕਿਤੇ ਵੀ ਜਿਹੜੇ ਜਿੰਨੇ ਬੰਨ ਬਣੇ ਨੇ, ਕਿਤੇ ਇਹਦੀ ਮਜ਼ਬੂਤੀ ਵਾਸਤੇ ਇੱਕ ਰੁਪਈਆ ਨਹੀਂ ਲਾਇਆ। ਪੈਸਾ ਸਾਰਾ ਇਹਨਾਂ ਦਾ ਮਹਿਕਮਾ ਡਕਾਰ ਗਿਆ। ਜੇ ਅੱਜ ਪੰਜਾਬ ਦਾ ਬੇੜਾ ਗਰਕ ਹੋਇਆ ਵੱਡੇ ਪੈਮਾਨੇ ਤੇ, ਤੁਹਾਡੀ ਸਰਕਾਰ ਰਿਸਪੌਂਸਿਬਲ ਹੈ, ਕਿਉਂਕਿ ਤੁਸੀਂ ਸੋਚਿਆ ਕਿਹੜਾ ਕੋਈ ਆਣੀ ਬਰਸਾਤ ਪੈਣੀ, ਨਿਕਲ ਜਾਣੀ।